ਨੇ ਨਹੀਂ ਪਰ ਬਾਈ ਜੀ ਅੱਜ ਅਸੀਂ ਆਏ ਸੀ ਤੇ ਅਸੀਂ ਦੇਖਣਾ ਸੀ ਹਨਾ ਵੀ ਕੌਣ ਹਨਾ ਕਿਵੇਂ ਕੋਈ ਰੋਕਦਾ ਜਾਂ ਨਹੀਂ ਪਰ ਰਸਤੇ 'ਚ ਸਾਨੂੰ ਆਹ ਚੀਜ਼ ਮਿਲੀ ਆ ਬਾਈ ਜੀ ਇੱਕ ਵੀਡੀਓ ਨੂੰ ਬਾਈ ਜੀ ਪਹਿਲਾਂ ਤਾਂ ਦੱਬ ਕੇ ਸ਼ੇਅਰ ਕਰ ਦਿਓ ਖਾਸ ਚੀਜ਼ ਇਸ ਵੀਡੀਓ ਦੇ ਵਿੱਚ ਕੀ ਆ ਇਹ ਆ ਬਾਈ ਜੀ ਆਪਣੇ ਪੰਜਾਬ ਦੇ ਵਿੱਚ ਜੇ ਕਿਸੇ ਖੇਤ ਦੇ ਵਿੱਚ ਕੋਈ ਵੀ ਦਰਖਤ ਖੜਿਆ ਹੁੰਦਾ ਨਾ ਉਹ ਦਰਖਤ ਬਾਈ ਜੀ ਕੱਟਣ ਦੀ ਕਰਦੇ ਨੇ ਸਾਡੇ ਵੀਰ ਤੇ ਫਿਰ ਕਹਿੰਦੇ ਆਪਾਂ ਗਰਮੀ ਹੋ ਗਈ ਕੁਦਰਤ ਦਾ ਕਹਿਰ ਆ ਗਿਆ ਠੀਕ ਹੈ ਮੀਂਹ ਜਿਆਦਾ ਪੈ ਗਿਆ ਬਾਈ ਜੀ ਆ ਚੀਜ਼ ਦੇਖੋ ਹਿਮਾਚਲ ਦਾ ਮੇਨ ਉੱਪਰ ਚੜ੍ਹਨੇ ਵਾਲਾ ਰਸਤਾ ਨਿਆਣਾ ਦੇਵੀ ਦਾ ਠੀਕ ਹੈ ਹਾਈਵੇ ਆ ਇਹ ਤੇ ਬਾਈ ਜੀ ਇਸ ਸੜਕ ਦੇ ਵਿੱਚਕਾਰ ਇੱਕ ਸੀਗਾ ਬੋਰਡ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ ਬਾਈ ਜੀ ਪਰ ਇਸ ਬੋਰਡ ਨੂੰ ਕਿਸੇ ਨੇ ਵੀ ਨਹੀਂ ਬਾਈ ਜੀ ਕਟਿਆ ਇੱਥੇ ਦੇ ਲੋਕਾਂ ਦੀ ਖਾਸ ਸੀ ਸਰਕਾਰ ਦੀ ਸਭ ਤੋਂ ਵੱਡੀ ਖਾਸੀਅਤ ਇਹਦੇ ਕਹਿੰਦੇ ਵੀ ਯਾਰ ਵਿੱਚ ਆ ਰਿਹਾ ਸੜਕ ਦੇ ਤੇ ਆਪਾਂ ਇਹਨੂੰ ਪੱਟ ਦਿੰਨੇ ਆ ਪਟਕੇ ਪਰੇ ਹੀ ਕਰਦੇ ਆ ਕਿਉਂਕਿ ਗੱਡੀਆਂ ਵਗੈਰਾ ਲੰਘਣੀਆਂ ਹਨਾ ਵੱਡੀਆਂ ਚੀਜ਼ਾਂ ਲੰਘਣੀਆਂ ਟਰੱਕ ਵਗੈਰਾ ਪਰ ਬਾਈ ਜੀ ਇਹਨਾਂ ਨੇ ਇੱਕ ਥੜਾ ਬਣਾ ਦਿੱਤਾ ਸੈਂਟਰ ਦੇ ਵਿੱਚੋਂ ਇਹ ਬਾਈ ਜੀ ਬੋਰਡ ਨਹੀਂ ਕੱਟਿਆ ਆਪਾਂ ਆਪਣੇ ਪਿੰਡ ਵੱਡੇ ਵੱਡੇ ਦਰਖਤ ਪੁਰਾਣੇ ਤੋਂ ਪੁਰਾਣੇ ਦਰਖਤ ਕੱਟੀ ਜਾਂਦੇ ਆ ਪਰ ਬਾਈ ਜੀ ਆ ਚੀਜ਼ ਦੇਖ ਲਓ ਹਿਮਾਚਲ ਦੀ ਸਰਕਾਰ ਨੇ ਜੋ ਵੀ ਪ੍ਰਸ਼ਾਸਨ ਹਨਾ ਜਿਹਦੇ ਵੀ ਇਹ ਜਿਹੜਾ ਸੜਕ ਬਣਾਉਣ ਦਾ ਠੇਕਾ ਸੀਗਾ ਉਸ ਬੰਦੇ ਨੇ ਭਾਈ ਜੀ ਆ ਜਿਹੜਾ ਬੋਰਡ ਸੀ ਇਹ ਕੱਟਿਆ ਨਹੀਂ ਉਸੇ ਦੀ ਤਰ੍ਹਾਂ ਉਸੇ ਤਰ੍ਹਾਂ ਬਣਾਤਾ ਸੀ ਉਹ ਥੜਾ ਬਣਾਤਾ ਚਾਰੇ ਪਾਸੇ ਪਾਈ ਜੇਰੇ ਇੱਟਾ ਲਾ ਕੇ ਸਿਮਿੰਟ ਲਾ ਕੇ ਪੱਕਾ ਕਰ ਦਿੱਤਾ ਜਿੰਨੇ ਗੱਡੀ ਨੇ ਲੰਘਣਾ ਇਧਰੋਂ ਨਿਕਲਦੀ ਆ ਇਧਰੋਂ ਨਿਕਲਦੀ ਆ ਤਾਂ ਇਹ ਚੀਜ਼ ਭਾਈ ਜੀ ਬਹੁਤ ਸੋਹਣੀ ਲੱਗੀ ਬਹੁਤ ਵਧੀਆ ਲੱਗੀ ਵੀਡੀਓ ਨੂੰ ਸ਼ੇਅਰ ਇਨਾ ਕਰ ਦਿਓ ਤਾਂ ਕਿ ਆਪਣੇ ਲੋਕਾਂ ਨੂੰ ਵੀ ਕੁਝ ਸਿੱਖਣ ਨੂੰ ਮਿਲੇ ਆਪਣੀ ਸਰਕਾਰ ਨੂੰ ਵੀ ਕੁਝ ਸਿੱਖਣ ਨੂੰ ਮਿਲੇ ਹੁਣ ਆਪਣੀਆਂ ਜਿਹੜੀਆਂ ਸੜਕਾਂ ਨੇ ਸੜਕਾਂ ਦੇ ਚਾਰੇ ਪਾਸੇ ਜਿਹੜੇ ਦਰਖਤ ਲੱਗੇ ਹੋਏ ਨੇ ਉਹਨਾਂ ਨੂੰ ਵੀ ਬਾਈ ਜੀ ਸਰਕਾਰ ਵੱਡ ਰਹੀ ਆ ਵੱਧ ਰਹੀ ਆ ਜਦ ਕਿ ਆਪਣੇ ਪੰਜਾਬ ਦਾ ਇਸ ਸਮੇਂ ਬਹੁਤ ਬੁਰਾ ਹਾਲ ਆ ਬਾਈ ਜੀ ਵਾਤਾਵਰਨ ਦਾ ਪਰ ਇੰਨੀ ਜਿਆਦਾ ਗਰਮੀ ਇੰਨੀ ਜਿਆਦਾ ਬਾਈ ਜੀ ਤਪਤ ਪਈ ਆ ਇਸ ਵਾਰ ਤੇ ਆਦਰ ਦੇਖੋ ਬਾਈ ਜੀ ਇਹ ਪਹਾੜੀ ਏਰੀਆ ਬਾਈ ਜੀ ਹਰਿਆਲੀ ਦੇਖੋ ਚਾਰੇ ਪਾਸੇ ਬਾਈ ਜੀ ਦੂਸ਼ ਮਨਾਰੇ ਨੇ ਪੰਜਾਬ ਦੇ ਨਾਲ ਪਰ ਇੰਨੇ ਜਿਆਦਾ ਮਿਲ ਰਹੇ ਨੇ ਬਾਈ ਜੀ ਅੱਜ ਚੈੱਕ ਕਰੋ ਪਹਾੜਾਂ ਦੇ ਵਿੱਚ ਤੁਹਾਨੂੰ ਦਰਖਤ ਹੀ ਦਰਖਤ ਮਿਲ ਰਹੇ ਨੇ ਪਰ ਆ ਜਿਹੜੀ ਚੀਜ਼ ਆ ਬਾਈ ਜੀ ਇਹ ਬੱਕਰੀ ਚੀਜ਼ ਆ ਸੜਕ ਦੇ ਵਿੱਚ ਘਾਰ ਬੋਰਡ ਸੀਗਾ ਬੋਰਡ ਨੂੰ ਪੱਟਿਆ ਨਹੀਂ ਬਾਈ ਜੀ ਲਓ ਥੜਾ ਬਣਾਤਾ ਕਿ ਇਹਦੇ ਤੋਂ ਬਾਈ ਜੀ ਸਿੱਖਣ ਨੂੰ ਮਿਲਦਾ ਆਪਣੇ ਲੋਕਾਂ ਨੂੰ ਆਪਣੀ ਸਰਕਾਰ ਨੂੰ ਵੀ ਕਿ ਦਰਖਤ ਵੱਧ ਤੋਂ ਵੱਧ ਲਾਏ ਜਾਣ ਨਾ ਕਿ ਪੱਟੇ ਜਾਣ ਕਿਉਂਕਿ ਪੱਟਦੇ ਹਨ ਨੁਕਸਾਨ ਆ ਦੇਖੋ ਗੱਡੀ ਆਈ ਆ ਗੱਡੀ ਨੇ ਆਪਣੇ ਆਪ ਰਸਤਾ ਬਣਾਇਆ ਇਧਰ ਆਉਣ ਨੂੰ ਸਾਈਡ ਤੋਂ ਕੇ ਲੰਗੀ ਆ ਪਰ ਆ ਦਰਖਤ ਬਾਈ ਜੀ ਸਰਕਾਰ ਦਾ ਦਿਲੋਂ ਸਲੀਊਟ ਆ ਸਰਕਾਰ ਨੂੰ ਹਿਮਚਲ ਦੀ ਨੂੰ ਕਿ ਇਹਨਾਂ ਨੇ ਇਹ ਦਰਖਤ ਨਹੀਂ ਪੱਟਿਆ ਬੋਰ ਨਹੀਂ ਪੱਟਿਆ ਆਪਣੇ ਨੇ ਹੁਣ ਤੱਕ ਦਾ ਪੱਟ ਪੁੱਟ ਕੇ ਐਨ ਵਧੀਆ ਚੌੜੀ ਸੜਕ ਕਰ ਦਿੰਦੇ ਅੱਜ ਤੋਂ ਬਾਅਦ